ਜਿਨ੍ਹਾਂ ਨੇ ਮੁਲਜ਼ਮਾਂ ਨੂੰ ਬਚਾਉਣ ਦੀ ਕੀਤੀ ਕੋਸ਼ਿਸ਼, ਹੁਣ ਉਹ ਦੇਣਗੇ ਬੇਅਦਬੀਆਂ ਦਾ ਇਨਸਾਫ? ਕਿਸ ਦੀ ਸਿਲੈਕਟ ਕਮੇਟੀ 'ਚ ਮੌਜੂਦਗੀ ਤੇ ਵਿਰੋਧੀ ਚੁੱਕ ਰਹੇ ਨੇ ਵੱਡੇ ਸਵਾਲ।
ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਂਪਿਆ ਜਾਵੇ ਅਤੇ ਇਹ ਸਿਲੈਕਟ ਕਮੇਟੀ ਕੋਟ ਅਨਕੋਟ 6 ਮਹੀਨਿਆਂ ਦੇ ਅੰਦਰ ਅੰਦਰ ਪੇਸ਼ ਕਰੇ।
ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਤੋਂ ਲੋਕਾਂ ਨੂੰ ਉਮੀਦ ਸੀ ਕਿ ਉਹਨਾਂ ਨੂੰ ਬੇਅਦਬੀਆਂ ਦੇ ਖਿਲਾਫ ਇੱਕ ਸਖਤ ਕਾਨੂੰਨ ਮਿਲੇਗਾ, ਪਰ ਬਿੱਲ ਸਿਲੈਕਟ ਕਮੇਟੀ ਦੇ ਕੋਲ ਭੇਜ ਦਿੱਤਾ ਗਿਆ ਅਤੇ ਸਿਲੈਕਟ ਕਮੇਟੀ ਦੇ ਵਿੱਚ ਇੱਕ ਅਜਿਹਾ ਵੀ ਨਾਂ ਹੈ ਜਿਸ ਦੀ ਕਮੇਟੀ ਦੇ ਵਿੱਚ ਮੌਜੂਦਗੀ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਵਿਰੋਧੀ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਜਿਨ੍ਹਾਂ ਆਪ ਬੇਅਦਬੀ ਕਰਵਾਈ, ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਪੂਰੀ ਵਾਹ ਲਾਈ, ਕਿ ਹੁਣ ਉਹ ਬੇਅਦਬੀਆਂ ਦਾ ਇਨਸਾਫ ਦੇਣਗੇ। ਜਾਂ ਇਹ ਨਾਮ ਹੈ ਕਮੇਟੀ ਦੇ ਮੈਂਬਰ ਨੰਬਰ 15 ਮੁਹੰਮਦ ਜ਼ਮੀਨੁਲ ਰਹਿਮਾਨ ਦਾ। ਮੌਜੂਦਾ ਸਮੇਂ ਦੇ ਵਿੱਚ ਮਲੇਰਕੋਟਲਾ ਤੋਂ aam aadmi party ਦੇ ਐਮਐਲਏ ਨੇ, ਜਿਨ੍ਹਾਂ ਤੇ ਇਲਜ਼ਾਮ ਲੱਗਿਆ ਸੀ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਦੋਸ਼ੀ ਨਰੇਸ਼ ਯਾਦਵ ਅਤੇ ਉਸ ਦੇ ਇੱਕ ਹੋਰ ਸਾਥੀ ਨੂੰ ਬਚਾਉਣ ਦੇ।
2016 ਚ ਇੱਥੇ ਮਲੇਰਕੋਟਲੇ 'ਚ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਾਂਦੀ ਹੈ, ਉਹਦੇ ਪੰਨੇ ਖਿਲਾਰੇ ਜਾਂਦੇ ਨੇ ਤੇ ਉਹਦੇ ਇਵਜ਼ 'ਚ ਜਿਹੜਾ 90 ਲੱਖ ਰੁਪਈਆ ਟਰਾਂਸਫਰ ਹੁੰਦਾ ਹੈ ਇੱਕ ਅਕਾਊਂਟ 'ਚੋਂ, ਨਰੇਸ਼ ਯਾਦਵ ਦੇ ਅਕਾਊਂਟ 'ਚੋਂ ਵਿਜੇ ਕੁਮਾਰ ਦੇ ਅਕਾਊਂਟ 'ਚ 90 ਲੱਖ ਰੁਪਈਆ ਆਮ ਆਦਮੀ ਵੱਲੋਂ ਦਿੱਤਾ ਜਾਂਦਾ ਹੈ ਸਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਲਈ। ਔਰ ਉਹਦੀ ਜਿਹੜੀ ਪੈਰਵਾਈ ਕਰਦੇ ਨੇ ਉਹ ਜਿਹੜੇ ਅੱਜ ਦੇ ਸਾਡੇ ਖਜ਼ਾਨਾ ਮੰਤਰੀ ਔਰ ਸਾਡੇ ਸਿੱਖਿਆ ਮੰਤਰੀ, ਇਹ ਦੋਨੋਂ ਇਹਦੀ ਪੈਰਵਾਈ ਕਰਦੇ ਨੇ। ਔਰ ਮੇਨ ਜਿਹੜਾ ਸਾਡਾ ਦੋਸ਼ੀ, ਮੈਂ ਤਾਂ ਕਹੂੰਗੀ ਸਾਡਾ ਸਭ ਤੋਂ ਵੱਡਾ ਦੋਸ਼ੀ ਜੋ ਸਾਡੇ ਆਪਣੇ ਧਰਮ ਦਾ ਹੋ ਕੇ ਜਮੀਲੂ ਰਹਿਮਾਨ, ਜਿਹੜਾ ਉਹਨਾਂ ਦੀ ਖਾਤਰਦਾਰੀ ਕਰਦਾ ਸੀ, ਉਹਨਾਂ ਦੀ ਮਹਿਮਾਨ ਨਵਾਜ਼ੀ ਕਰਦਾ ਸੀ, ਇਸ ਸ਼ਹਿਰ 'ਚ ਬੈਠ ਕੇ, ਸਾਡੇ ਹੀ ਸ਼ਹਿਰ 'ਚ ਬੈਠ ਕੇ ਸਾਡੇ ਹੀ ਧਰਮ ਗ੍ਰੰਥ ਦੀ, ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਉਹਨੇ ਆਪਣੀ ਸਾਡੇ ਇੱਥੇ ਸਥਾਨ ਦਿੱਤਾ, ਆਪਣੇ ਨਾਲ ਜਾ ਜਾ ਕੇ ਪੇਸ਼ੀਆਂ ਉਹਦੇ ਭੁਗਤੀਆਂ ਤੇ ਉਹਦੀ ਪੂਰੀ ਹਮਾਇਤ ਕੀਤੀ, ਜਿਸ ਦੇ ਨਾਲ ਅੱਜ ਜਿਹੜੀ ਇਹ ਸਿਲੈਕਟ ਕਮੇਟੀ ਦੀ ਮੀਟਿੰਗ ਹੈ ਜਿਹਦੇ 'ਚ ਜਮੀਲੂ ਰਹਿਮਾਨ ਸਾਹਿਬ ਦਾ ਨਾਮ ਪਾਇਆ ਗਿਆ ਆਮ ਆਦਮੀ ਦੇ ਤਰਫ ਤੋਂ। ਦੇਖੋ ਤੇ ਆ ਉਸ ਟਾਈਮ ਦੀ ਉਹਨਾਂ ਦੀ ਫੋਟੋਜ਼ ਨੇ, ਆ ਜਿਹੜੀਆਂ ਪਿਕਸ ਨੇ, ਇਹ ਉਸ ਟਾਈਮ ਦੀਆਂ ਨੇ ਜਦੋਂ ਸਾਡੇ ਹੀ ਮਲੇਰਕੋਟਲੇ 'ਚ ਸਾਡੇ ਹੀ ਧਾਰਮਿਕ ਗ੍ਰੰਥ ਦੀ ਬੇਅਦਬੀ ਕੀਤੀ ਜਾਂਦੀ ਹੈ ਔਰ ਕੋਰਟ 'ਚ ਬੈਠ ਕੇ ਇਸ ਬੰਦੇ ਦੀ, ਨਰੇਸ਼ ਯਾਦਵ ਦੀ ਪੈਰਵਾਈ ਕਰਨ ਲਈ ਜਿਹੜੀ ਕਮੇਟੀ ਬਣਾਈ ਜਾਂਦੀ ਹੈ, ਜਮੀਲੂ ਰਹਿਮਾਨ ਸਾਹਿਬ ਇਹ ਬੈਠੇ ਹੋਏ ਨੇ, ਹਰਪਾਲ ਚੀਮਾ ਸਾਹਿਬ ਬੈਠੇ ਹੋਏ ਨੇ, ਜਿਹੜੇ ਇਹਨਾਂ ਦੀ ਪੈਰਵੀ ਕਰ ਰਹੇ ਨੇ। ਔਰ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਇਹਨਾਂ ਨੂੰ ਬਚਾਉਣ ਲਈ ਔਰ ਪੂਰੀ ਕੋਸ਼ਿਸ਼ ਦੇ ਤਹਿਤ। ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ Director Prosecution and Litigation Department, SSP, DC, DA, ਇਹ ਚਾਰ ਜਿਹੜੇ ਬੰਦੇ ਡਿਪਾਰਟਮੈਂਟ ਮੈਂ ਕਹਾਂ ਕਿ ਇਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਬਚਾਉਣ ਲਈ, ਪਰ ਮਾਨਯੋਗ ਸਾਡੇ ਜੱਜ ਸਾਹਿਬ ਗਰੇਵਾਲ ਸਾਹਿਬ, ਉਹਨਾਂ ਨੇ ਸਬੂਤਾਂ ਨੂੰ ਦੇਖਦੇ ਹੋਏ, 90 ਲੱਖ ਜਿਹੜੀ ਟ੍ਰਾਂਸਫਰ ਉਹਨੂੰ ਦੇਖਦੇ ਹੋਏ ਔਰ ਹੋਰ ਬਾਕੀ ਸਬੂਤਾਂ ਨੂੰ ਦੇਖਦੇ ਹੋਏ ਇਹਨੂੰ ਸਜ਼ਾ ਦਿੱਤੀ ਨਰੇਸ਼ ਯਾਦਵ ਨੂੰ।
ਜਨਾਬ, ਤੁਹਾਡੀ ਹੈਰਾਨਗੀ ਦੀ ਹੱਦ ਤਾਂ ਉਦੋਂ ਨਹੀਂ ਰਹੇਗੀ ਜਦੋਂ ਤੁਹਾਨੂੰ ਇਹ ਵੀ ਪਤਾ ਲੱਗੇਗਾ ਕਿ ਜੋ ਹੁਣ ਬੇਅਦਬੀਆਂ ਦਾ ਇਨਸਾਫ ਦੇਣ ਦੀਆਂ ਵੱਡੀਆਂ-ਵੱਡੀਆਂ ਗੱਲਾਂ ਕਰ ਰਹੇ ਨੇ, ਉਹਨਾਂ ਨੇ ਆਪ ਬੇਅਦਬੀ ਦੇ ਇੱਕ ਬੇਹੱਦ ਗੰਭੀਰ ਮਾਮਲੇ ਨੂੰ ਦਬਾਉਣ ਅਤੇ ਮੁਲਜ਼ਮ ਨੂੰ ਬਚਾਉਣ ਦੇ ਲਈ ਕੀ ਕੁਝ ਨਹੀਂ ਕੀਤਾ। ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬੰਟੀ ਰੋਮਾਣਾ ਨੇ ਇੱਕ ਦਸਤਾਵੇਜ਼ ਜਾਰੀ ਕਰਕੇ aam aadmi party ਤੇ ਬੇਹੱਦ ਗੰਭੀਰ ਇਲਜ਼ਾਮ ਲਗਾਏ। ਉਹਨਾਂ ਦਾਅਵਾ ਕੀਤਾ ਕਿ ਨਾ ਸਿਰਫ ਆਪ ਨੇ ਬੇਅਦਬੀਆਂ ਦੇ ਮੁੱਦੇ ਤੇ ਸਿਆਸਤ ਕੀਤੀ, ਬਲਕਿ ਸਿਲੈਕਟ ਕਮੇਟੀ ਦਾ ਮੈਂਬਰ ਵੀ ਉਸ ਸ਼ਖਸ ਨੂੰ ਬਣਾਇਆ ਜੋ ਨਰੇਸ਼ ਯਾਦਵ ਦੀ ਪੈਰਵੀ ਕਰਨ ਵਾਲੀ ਟੀਮ ਦਾ ਹਿੱਸਾ ਸੀ। ਇੱਥੋਂ ਤੱਕ ਕਿ ਵੱਡੇ ਵੱਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦਬਾਅ ਬਣਾ ਉਹਨਾਂ ਤੋਂ ਇਹ ਚਿੱਠੀ ਲਿਖਵਾਈ ਗਈ ਕਿ ਨਰੇਸ਼ ਕੁਮਾਰ ਦੇ ਖਿਲਾਫ ਸ਼ਿਕਾਇਤ ਜੇਕਰ ਇਹ ਵਾਪਸ ਲਈ ਜਾਂਦੀ ਹੈ ਤਾਂ ਇਹਨਾਂ ਅਧਿਕਾਰੀਆਂ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਹੁਣ ਸਰਕਾਰ ਇਹ ਦੱਸੇ ਕਿ ਕਿਸ ਦੇ ਦਬਾਅ ਹੇਠ ਡਿਪਟੀ ਕਮਿਸ਼ਨਰ ਨੇ ਇਹ ਚਿੱਠੀ ਲਿਖੀ, ਕਿਉਂ ਸ਼ਿਕਾਇਤ ਵਾਪਸ ਲੈਣ ਲਈ ਕਿਹਾ ਗਿਆ ਤੇ ਜੇ ਸ਼ਿਕਾਇਤ ਵਾਪਸ ਲਈ ਜਾਂਦੀ ਹੈ ਤਾਂ ਕੋਈ ਇਤਰਾਜ਼ ਨਹੀਂ ਹੋਵੇਗਾ, ਇਹ ਵੀ ਕਿਉਂ ਲਿਖਿਆ ਗਿਆ?
ਕਿਸ ਹੱਦ ਤੱਕ aam aadmi party ਤੇ ਇਹਦੀ ਲੀਡਰਸ਼ਿਪ ਗਏ ਹੈ ਬੇਅਦਬੀ ਕਰਨ ਵਾਲੇ ਬੰਦਿਆਂ ਨੂੰ ਬਚਾਉਣ ਵਾਸਤੇ। ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਦੇ ਹੱਥਕੰਡੇ ਵਰਤੇ ਗਏ, ਕਿੱਥੋਂ ਕਿੱਥੋਂ ਪ੍ਰੈਸ਼ਰ ਪਾਇਆ ਗਿਆ ਕਿ ਐਮਐਲਏ ਨੂੰ ਪਹਿਲਾਂ ਤਾਂ ਬੇਅਦਬੀ ਤੋਂ ਬਚਾਇਆ ਜਾਵੇ। ਮੈਂ ਉਸ ਦਿਨ ਜ਼ਿਕਰ ਕੀਤਾ ਸੀ ਕਿ ਡੀਸੀ ਮਲੇਰਕੋਟਲਾ ਨੇ ਚਿੱਠੀ ਲਿਖੀ ਡਿਸਟ੍ਰਿਕਟ ਅਟਾਰਨੀ ਨੂੰ। ਚਿੱਠੀ ਦੇ ਵਿੱਚ ਇਹ ਕਿਹਾ ਗਿਆ ਕਿ ਨਰੇਸ਼ ਯਾਦਵ ਦੇ ਖਿਲਾਫ ਜਿਹੜਾ ਕੇਸ ਅਦਾਲਤ 'ਚ ਚੱਲਦਾ ਹੈ, ਉਹਨੂੰ ਵਿਡਰਾਅ ਕੀਤਾ ਜਾਵੇ। ਹਾਲਾਂਕਿ ਜੱਜ ਸਾਹਿਬ ਨੇ ਉਹ ਗੱਲ ਨਾ ਮੰਨ ਕੇ 10 ਦਿਨਾਂ ਬਾਅਦ ਨਰੇਸ਼ ਯਾਦਵ ਨੂੰ ਸਜ਼ਾ ਵੀ ਕੀਤੀ ਉਹਦੀ। ਐਸਐਸਪੀ ਮਲੇਰਕੋਟਲਾ ਡੀਸੀ ਨੂੰ ਲਿਖ ਰਿਹਾ ਕਿ ਇਹ ਅਪੀਲ ਵਿਡਰਾਅ ਕਰਨੀ ਹੈ। ਡੀਏ ਡੀਸੀ ਨੂੰ ਲਿਖ ਰਿਹਾ ਹੈ, ਡਾਇਰੈਕਟਰ ਪ੍ਰੋਸੀਕਿਊਸ਼ਨ ਡੀਸੀ ਨੂੰ ਲਿਖ ਰਿਹਾ ਹੈ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਜੇ ਇਹ ਕੇਸ, ਬੇਅਦਬੀ ਦਾ ਕੇਸ ਮੁੱਖ ਦੋਸ਼ੀ ਦੇ ਖਿਲਾਫ ਸਰਕਾਰ ਵਿਡਰਾਅ ਕਰ ਲਵੇ, ਤਾਂ ਡਾਇਰੈਕਟਰ ਪ੍ਰੋਸੀਕਿਊਸ਼ਨ ਕਹਿ ਰਿਹਾ ਸਾਨੂੰ ਕੋਈ ਆਬਜੈਕਸ਼ਨ ਨਹੀਂ ਇਹਦੇ ਵਿੱਚ। SSP, DC, DA, director prosecution, ਚਾਰ ਚਾਰ ਸਰਕਾਰ ਦੇ ਆਲਾ ਅਫਸਰ ਜ਼ਿਲ੍ਹੇ ਦਾ ਪੁਲਿਸ ਮੁਖੀ, ਜ਼ਿਲ੍ਹੇ ਦਾ ਐਡਮਿਨਿਸਟ੍ਰੇਟਿਵ ਹੈੱਡ, ਜ਼ਿਲ੍ਹੇ ਦਾ ਲੀਗਲ ਹੈੱਡ ਤੇ ਪੰਜਾਬ ਦਾ ਲੀਗਲ ਹੈੱਡ, ਚਾਰੇ ਰਲ ਕੇ ਸਰਕਾਰ ਦੇ ਹੁਕਮਾਂ ਤੇ ਇਹ ਕੇਸ ਵਿਡਰਾਅ ਕਰਨਾ ਚਾਹੁੰਦੇ ਸੀ। 13/11, 18/11/2024 ਦੀ ਇਹ ਚਿੱਠੀ ਹੈ ਤੇ 30 ਨੂੰ ਉਹ ਸਜ਼ਾ ਹੋ ਜਾਂਦਾ ਹੈ ਨਰੇਸ਼ ਯਾਦਵ। ਪਹਿਲਾ ਮੇਰਾ ਸਵਾਲ ਮੁੱਖ ਮੰਤਰੀ ਨੂੰ ਪੁੱਛਾਂ ਕਿ ਅਰਵਿੰਦ ਕੇਜਰੀਵਾਲ ਨੂੰ ਪੁੱਛਾਂ, ਕਿਉਂਕਿ ਮੁੱਖ ਮੰਤਰੀ ਤਾਂ ਹੁਣ ਨਾਂ ਦਾ ਹੀ ਮੁੱਖ ਮੰਤਰੀ ਹੈ, ਕਿ ਇਹ ਚਿੱਠੀ ਜਿਹੜੀ ਡੀਸੀ ਨੇ ਲਿਖੀ, ਐਸਐਸਪੀ, ਡੀਏ, ਡਾਇਰੈਕਟਰ ਪ੍ਰੋਸੀਕਿਊਸ਼ਨ ਨੇ ਕਿਹਾ ਕਿ ਇਹ ਕੇਸ ਵਿਡਰਾਅ ਕਰ ਲਓ, ਇਹ ਕਿਹਦੇ ਹੁਕਮਾਂ ਤੇ ਕੀਤੀ? ਮੈਂਬਰ ਬਣਾਏ, 15ਵੇਂ ਨੰਬਰ ਤੇ ਮੈਂਬਰ ਕੌਣ ਹੈ ਜੀ? ਮੁਹੰਮਦ ਜਮੀਲ ਉਰ ਰਹਿਮਾਨ, ਐਮਐਲਏ ਮਲੇਰਕੋਟਲਾ। ਇਹਨਾਂ ਨੂੰ ਇਸ ਸਿਲੈਕਟ ਕਮੇਟੀ ਦੇ ਵਿੱਚ ਪਾਇਆ ਗਿਆ ਕਿ ਬਿੱਲ ਇਹਨਾਂ ਕੋਲ ਜਾਊਗਾ, ਇਹ ਦੱਸਣਗੇ ਕਿ ਕਿਵੇਂ ਬੇਅਦਬੀਆਂ ਰੋਕੀਆਂ ਜਾਂਦੀਆਂ ਜਾਂ ਕਿਵੇਂ ਬੇਅਦਬੀਆਂ ਤੇ ਰੋਕ ਪਾਈ ਜਾ ਸਕਦੀ ਹੈ। ਮੈਂ ਇਸ ਐਮਐਲਏ ਨੂੰ ਮੈਂਸ਼ਨ ਕਿਉਂ ਕਰ ਰਿਹਾ? ਤੁਹਾਡੇ ਮਨ 'ਚ ਇਹ ਸਵਾਲ ਹੋਣਾ, ਮੈਂ ਦੱਸ ਦਿੰਦਾ। ਆ ਨਰੇਸ਼ ਯਾਦਵ ਦਾ ਜਦੋਂ ਕੇਸ ਚੱਲ ਰਿਹਾ ਸੀ ਸੰਗਰੂਰ ਮਲੇਰਕੋਟਲਾ ਅਦਾਲਤ 'ਚ, ਆ ਉਹਦੀ ਪੈਰਵਾਈ ਦੀ ਟੀਮ ਹੈ ਸਾਰੀ ਬੈਠੀ। ਆ ਬੈਠਾ ਉਹਨਾਂ ਦਾ ਵਕੀਲ ਹਰਪਾਲ ਚੀਮਾ ਤੇ ਪੈਰਵਾਈ ਵਿੱਚ ਆ ਬੈਠਾ ਜਮੀਲ ਉਰ ਰਹਿਮਾਨ, ਐਮਐਲਏ ਮਲੇਰਕੋਟਲਾ, ਜਿਹੜਾ ਨਰੇਸ਼ ਯਾਦਵ ਮੁੱਖ ਦੋਸ਼ੀ, ਮੁੱਖ ਕਨਵਿਕਟ ਬੇਅਦਬੀ ਦੇ ਮਸਲੇ 'ਚ, ਕੁਰਾਨ ਸ਼ਰੀਫ ਦੇ ਬੇਅਦਬੀ ਦੇ ਮਸਲੇ 'ਚ ਉਹਦੀ ਪੈਰਵਾਈ ਕਰਨ ਕੋਰਟ ਦੇ ਵਿੱਚ ਕੌਣ ਜਾਂਦਾ ਸੀ? ਜਮੀਲ ਉਰ ਰਹਿਮਾਨ ਜਾਂਦਾ ਸੀ। ਆ ਬੈਠਾ, ਆ ਸਭ ਤੋਂ ਅਖੀਰ ਤੇ ਉਹਦੀ ਫੋਟੋ ਹੈ। ਟਿਕਟ ਵੀ ਇਹਨੂੰ ਤਾਂ ਹੀ ਮਿਲੀ ਹੈ ਕਿ ਤੂੰ ਸਾਡਾ ਦਿੱਲੀ ਦਾ ਬੰਦਾ ਜਿਹੜਾ ਉਹਦੀ ਪੈਰਵਾਈ ਤਕੜੇ ਹੋ ਕੇ ਕੀਤੀ ਹੈ। ਇਸ ਇਵਜ਼ ਵਿੱਚ ਕੁਇਡ ਪ੍ਰੋ ਕੋ ਹੋਇਆ, ਇਹਨੂੰ ਟਿਕਟ ਦਿੱਤੀ ਗਈ ਹੈ, ਐਮਐਲਏ ਬਣਿਆ ਉੱਥੋਂ ਤੇ ਹੁਣ ਇਹਨੂੰ ਸਿਲੈਕਟ ਕਮੇਟੀ 'ਚ ਪਾ ਰਿਹਾ। ਇਹ ਦੱਸੂਗਾ ਕਿ ਬੇਅਦਬੀਆਂ ਕਿਵੇਂ ਰੋਕੀ ਦੀਆਂ।
ਦੱਸ ਦਈਏ ਕਿ ਇਸ ਸਿਲੈਕਟ ਕਮੇਟੀ ਵੱਲੋਂ ਇਸ ਬਿੱਲ ਤੇ ਸੁਝਾਅ ਲੈ ਕੇ ਵਿਚਾਰਾਂ ਕਰਕੇ ਮੁੜ 6 ਮਹੀਨਿਆਂ ਦੇ ਵਿੱਚ ਵਿਧਾਨ ਸਭਾ ਸਪੀਕਰ ਨੂੰ ਰਿਪੋਰਟ ਭੇਜੀ ਜਾਣੀ ਹੈ। ਤੇ ਹੁਣ ਇਸ ਕਮੇਟੀ ਅਤੇ ਇਸ ਦੇ ਮੈਂਬਰ ਤੇ ਹੀ ਜੇਕਰ ਸਵਾਲ ਉੱਠਣ ਲੱਗ ਜਾਣ, ਇੰਨੇ ਗੰਭੀਰ ਇਲਜ਼ਾਮ ਲੱਗ ਜਾਣ, ਤਾਂ ਤੁਸੀਂ ਹੀ ਦੱਸੋ ਕੀ ਸਮਝੀਏ ਕਿ ਪੰਜਾਬ ਦੇ ਲੋਕ ਇਨਸਾਫ ਦੀ ਆਸ ਕਿਵੇਂ ਰੱਖਣ? Bureau report, PTC news.